ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਸਾਰ ਭਰ ਦੇ ਅੰਦਰ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੇਵਕ ਸ਼ਰਧਾਲੂ ਖਾਲਸਾ ਪੰਥ ਵਸਦਾ ਹੈ, ਤਿੱਥੇ ਤਿੱਥੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਦਾ ਬੰਦੀ ਛੋੜ ਦਿਵਸ ਔਰ ਇਹ ਦੀਵਾਲੀ ਦਾ ਪੁਰਬ ਸਤਿਗੁਰਾਂ ਦੀ ਹਜ਼ੂਰੀ ਅੰਦਰ ਮਨਾਇਆ ਜਾ ਰਿਹਾ ਹੈ। ਪਹਿਲਾਂ ਸਿੱਖ ਧਰਮ ਦੇ ਨਾਲ ਦੀਵਾਲੀ ਦਾ ਸੰਬੰਧ ਨਹੀਂ ਸੀ ਔਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੂੰ ਭਾਈ ਪਾਰੋ ਪਰਮਹੰਸ, ਜੋ ਸੁਲਤਾਨਪੁਰ ਲੋਧੀ ਦੇ ਪਾਸ ਡੱਲਾ ਨਗਰ ਆ, ਉੱਥੋਂ ਦੇ ਵਸਨੀਕ ਸਨ, ਔਰ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਮਹਾਰਾਜ, ਕੋਈ ਐਸਾ ਦਿਨ ਚੁਣ ਲਿਆ ਜਾਏ ਜਿਸ ਦਿਨ ਸਿੱਖ ਸੇਵਕ ਸਾਰੇ ਦੂਰੋਂ ਦੁਰਾਡਿਓਂ ਚੱਲ ਕੇ ਆਪ ਜੀ ਦੇ ਪਾਸ ਪੁੱਜਿਆ ਕਰਨ, ਸਿੱਖਾਂ ਦਾ ਭਰਾਤਰੀ ਭਾਵ ਆਪਸ ਵਿੱਚ ਬਣੇ। ਹੁਣ ਕਦੋਂ ਕੋਈ ਸਿੱਖ ਆਉਂਦਾ, ਕਦੇ ਕੋਈ ਸਿੱਖ ਆਉਂਦਾ, ਕਦੋਂ ਕੋਈ ਆਉਂਦਾ, ਆਪਸ ਵਿੱਚ ਮਿਲਾਪ ਨਹੀਂ ਹੁੰਦਾ। ਤਾਂ ਸਤਿਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਭਾਈ ਪਾਰੋ ਜੀ, ਬੜਾ ਪਰਉਪਕਾਰ ਵਾਲਾ ਬਚਨ ਤੁਸਾਂ ਕੀਤਾ, ਇਹ ਤੁਹਾਡੀ ਬੇਨਤੀ ਮਨਜ਼ੂਰ ਹੈ। ਤਾਂ ਸਤਿਗੁਰਾਂ ਨੇ ਵਸੋਏ ਦਾ ਦਿਨ, ਜਿਸ ਨੂੰ ਅਸੀਂ ਵਿਸਾਖੀ ਦਾ ਦਿਨ ਕਹਿੰਦੇ ਹਾਂ, ਇਹ ਦਿਨ ਪਹਿਲਾਂ ਨਿਯਤ ਕੀਤਾ ਗਿਆ। ਪਹਿਲਾ ਜੋੜ ਮੇਲਾ ਸ੍ਰੀ ਗੋਇੰਦਵਾਲ ਸਾਹਿਬ ਸਿੱਖ ਸੰਗਤਾਂ ਦਾ ਸ਼ੁਰੂ ਹੋਇਆ ਔਰ ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਵਿਸਾਖੀ ਦਾ ਜੋੜ ਮੇਲਾ ਭਰਦਾ ਰਿਹਾ। ਔਰ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਹੋਏ ਨੇ, ਉਦੋਂ ਬਾਬਾ ਬੁੱਢਾ ਜੀ ਦੀ ਅਗਵਾਈ ਵਿੱਚ ਅੰਮ੍ਰਿਤਸਰ ਸਾਹਿਬ ਦੀਵਾਲੀ ਦਾ ਜੋੜ ਮੇਲਾ ਸ਼ੁਰੂ ਹੋਇਆ। ਔਰ ਫਿਰ ਸਤਿਗੁਰਾਂ ਦੇ ਹੁਕਮਨਾਮੇ ਸਾਹਿਬ ਵੀ ਮੌਜੂਦ ਨੇ, ਜੋ ਸਿੱਖ ਸੰਗਤਾਂ ਕੋਲ ਪਹੁੰਚਦੇ ਰਹੇ ਕਿ ਸੰਗਤ ਨੇ ਦੀਵਾਲੀ ਦੇ ਪੁਰਬ ਤੇ ਪੁੱਜਣਾ ਜਾਂ ਵਿਸਾਖੀ ਦੇ ਪੁਰਬ ਤੇ ਸਾਰੀਆਂ ਸੰਗਤਾਂ ਨੇ ਪੁੱਜਣਾ ਹੈ। ਇਤਿਆਦਿਕ ਗਾਹੇ ਬਗਾਹੇ ਵੀ ਗੁਰਸਿੱਖ ਪਿਆਰੇ ਦੂਰੋਂ ਨੇੜਿਓਂ ਚੱਲ ਕੇ ਸਤਿਗੁਰਾਂ ਦੇ ਚਰਨਾਂ 'ਚ ਪੁੱਜਦੇ ਰਹੇ ਨੇ। ਪਰ ਇਹ ਦੀਵਾਲੀ ਅਤੇ ਵਿਸਾਖੀ ਦੇ ਦੋ ਜੋੜ ਮੇਲੇ ਖਾਸ ਕਰਕੇ ਗੁਰੂ ਘਰ ਵਿੱਚ ਇਹ ਪ੍ਰਚਲਿਤ ਹੋਏ ਤੇ ਇਕੱਤਰਤਾ ਹੋਣੀ ਸ਼ੁਰੂ ਹੋਈ।